ਜਿਉਣਾ ਕਹਿੰਦਾ, ਉਹ ਯਾਰ ਮਾਰ ਕਰਨ ਵਾਲਾ ਬਾਹਰ ਕਰ।
ਅੱਛਾ ਜੀ।
ਜਦੋਂ ਫਿਰ ਮੌਤ ਆ ਜਾਏ, ਉਦੋਂ ਕੁਛ ਨਹੀਂ ਚੱਲਦਾ। ਉਹਨੇ ਸੱਜੀ ਨਾਲ ਚੱਕ ਕੇ ਜਦੋਂ ਸਿੱਧੀ ਕਰੀ, ਮਿਸ ਹੋ ਗਈ। ਉਹ ਤਾਂ ਥੱਲੇ ਡਿੱਗ ਲਿਆ ਜਿਉਣਾ ਦਾ।
ਅੱਛਾ ਜੀ।
ਜਿਉਣਾ ਕਹਿੰਦਾ, ਉਹ ਮੈਨੂੰ ਤਾਂ ਦੇ ਚੱਲੇ ਜੱਤ ਰਿਹਾ।
ਦੋਸਤੋ, ਜਿਹੜੀ ਤੁਸੀਂ ਸਾਹਮਣੇ ਇਹ ਸਮਾਧ ਵੇਖ ਰਹੇ ਹੋ, ਇਹ ਡੋਗਰ ਦੀ ਹੈ। ਡੋਗਰ ਤੇ ਜਿਉਣੇ ਮੋੜ ਬਾਰੇ ਤੁਸੀਂ ਜਾਣਦੇ ਹੋਣੇ, ਕਿਵੇਂ ਡੋਗਰ ਨੇ ਜਿਹੜੇ ਜਿਉਣੇ ਮੋੜ ਦੇ ਭਾਈ ਕਿਸ਼ਨੇ ਨੂੰ ਕਾਲੇ ਪਾਣੀ ਪਹੁੰਚਾਇਆ ਸੀ ਤੇ ਉਦੋਂ ਬਾਅਦ ਜਿਹੜਾ ਕਿਸ਼ਨੇ ਨੇ ਚਿੱਠੀ ਲਿਖੀ ਤੇ ਜਿਉਣੇ ਮੋੜ ਨੇ ਕਿਵੇਂ ਜਿਹੜਾ ਡੋਗਰ ਤੋਂ ਬਦਲਾ ਲਿਆ ਸੀਗਾ। ਦੋਸਤੋ, ਇਹ ਸਮਾਧ ਹੈ ਜਿਹੜੀ ਤੁਸੀਂ ਵੇਖ ਲਓ, ਇਹ ਡੋਗਰ ਦੀ ਬਣੀ ਹੋਈ ਹੈ। ਇਸ ਥਾਂ ਤੇ ਜਿਹੜਾ ਜਿਉਣੇ ਮੋੜ ਨੇ ਡੋਗਰ ਨੂੰ ਮਾਰਿਆ ਸੀ। ਪਰ ਇੱਕ ਗੱਲ ਹੋਰ ਹੈ ਕਿ ਸੱਚੀ ਜਿਉਣੇ ਮੋੜ ਨੇ ਮਾਰਿਆ ਸੀ ਜਾਂ ਕਿਸੇ ਹੋਰ ਨੇ ਮਾਰਿਆ ਸੀ, ਇਸ ਗੱਲਾਂ ਬਾਰੇ ਵੀ ਜਿਹੜੀ ਚਰਚਾ ਕਰਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਉਸ ਬੰਦੇ ਨਾਲ ਗੱਲਬਾਤ ਕਰਾਵਾਂਗੇ ਜਿਨ੍ਹਾਂ ਦੀਆਂ ਅੱਖੀ ਦੇਖੀਆਂ ਘਟਨਾਵਾਂ ਨੇ ਇਹ ਸਾਰੀਆਂ। ਵੀਡੀਓ ਜ਼ਰੂਰ ਦੇਖਿਓ। ਇਹ ਦੇਖੋ ਪਹਿਲਾਂ ਤੁਸੀਂ ਡੋਗਰ ਦੀ ਕਬਰ ਹੈ, ਇਹਦੇ ਨਾਲ ਹੀ ਜਿਹੜੀ ਡੋਗਰ ਦੀ ਘੋੜੀ ਦੀ ਕਬਰ ਹੈ, ਜਿੱਥੇ ਉਹਦੀ ਘੋੜੀ ਨੂੰ ਮਾਰਿਆ ਗਿਆ ਸੀਗਾ। ਡੋਗਰ ਹਰਿਆਊ ਪਿੰਡ ਦਾ ਡੋਗਰ ਸੀਗਾ ਤੇ ਅਹਿਮਦ ਡੋਗਰ ਉਹਦਾ ਜਿਹੜਾ ਕਹਿੰਦੇ ਪੂਰਾ ਨਾਮ ਸੀ ਤੇ ਕਾਫੀ ਟਾਈਮ ਉਸ ਵੇਲੇ ਜਿਹੜੀ ਉਹਦੀ ਚਰਚਾ ਸੀਗੀ ਤੇ ਉਸ ਟਾਈਮ ਜਿਹੜਾ ਕਿਸ਼ਨੇ ਨੇ ਉਹਦੇ ਕੋਲੇ ਮਾਲ ਲੁਕੋਇਆ ਸੀਗਾ। ਤੇ ਆਹ ਦੇਖੋ ਤੁਸੀਂ ਵੀ ਜਿਹੜਾ ਆਹ ਹਾਲੇ ਵੀ ਜਿਹੜੇ ਬੰਨ ਨੇ ਉਹ ਬਹੁਤ ਪੁਰਾਣੇ ਨੇ, ਇੱਥੇ ਬਹੁਤ ਜ਼ਿਆਦਾ ਪੁਰਾਣੇ ਜਿਹੜੇ ਦਰਖਤ ਤੁਹਾਨੂੰ ਦੇਖਣ ਨੂੰ ਮਿਲਣਗੇ। ਤੀਹ ਕਿੱਲੇ ਜਿਹੜੀ ਜਗ੍ਹਾ ਹੈ ਪੀਰਾਂ ਦੀ, ਬਿਲਕੁਲ ਆ ਸੁੰਨਸਾਨ ਪਈ ਹੈ, ਇਸੇ ਤਰ੍ਹਾਂ ਪਈ ਹੈ ਤੇ ਡੋਗਰ ਦੀ ਸਮਾਧ ਕਿਸੇ ਨੇ ਹਾਲੇ ਤੱਕ ਬਣਾਈ ਨਹੀਂ ਤੇ ਨਾ ਹੀ ਕੋਈ ਹੈ ਨਾ ਆਹ ਬਣਾਉਣੀ ਚਾਹੁੰਦਾ, ਕਿਉਂਕਿ ਤੁਹਾਨੂੰ ਪਤਾ ਹੈ ਉਸਨੇ ਜਿਹੜਾ ਯਾਰੀ ਦੇ ਸਿਰ ਤੇ ਕਲੰਕ ਲਾਇਆ ਸੀਗਾ, ਯਾਰ ਮਾਰ ਕੀਤੀ ਸੀ ਪੱਗ ਵਟਾ ਕੇ ਕਿਸ਼ਨੇ ਮੋੜ ਦੇ ਨਾਲ ਤੇ ਉਦੋਂ ਬਾਅਦ ਜਿਹੜਾ ਜਿਉਣੇ ਮੋੜ ਨੇ ਹੈ ਨਾ ਉਹਦਾ ਬਦਲਾ ਲਿਆ ਸੀ। ਤਾਂ ਇਹ ਦੋਸਤੋ ਡੋਗਰ ਦੀ ਜਿਹੜੀ ਘੋੜੀ ਸੀ ਉਹਦੀ ਕਬਰ ਹੈ। ਮੈਂ ਤੁਹਾਨੂੰ ਸਾਰੀ ਹਕੀਕਤ ਦੱਸੂ ਵੀ ਘੋੜੀ ਕਿਵੇਂ ਮਰੀ ਤੇ ਡੋਗਰ ਕਿਵੇਂ ਮਰਿਆ ਹੈ ਨਾ, ਕਿਵੇਂ ਕਿੰਨੇ ਮਹੀਨੇ ਬਾਅਦ ਜਿਹੜਾ ਬਦਲਾ ਲਿਆ ਸੀ ਜਿਉਣੇ ਮੋੜ ਨੇ ਤੇ ਜਿਉਣੇ ਮੋੜ ਨੂੰ ਫਾਂਸੀ ਹੋਈ ਕਿਵੇਂ ਹੋਈ, ਤੇ ਇਹ ਸਾਰੀਆਂ ਗੱਲਾਂ ਤੇ ਜਿਹੜੀਆਂ ਖੂਬ ਚਰਚਾ ਕਰਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਤੇ ਪਹਿਲਾਂ ਤੁਸੀਂ ਕਬਰ ਦੇਖੋ, ਬਿਲਕੁਲ ਆਹ ਜਿਹੜੀ ਘੋੜੀ ਦੀ ਕਬਰ ਹੈ ਡੋਗਰ ਦੀ ਘੋੜੀ ਦੀ, ਕੋਈ ਕੁਝ ਵੀ ਜਿਹੜਾ ਇੱਥੇ ਕੋਈ ਯਾਦਗਾਰ ਨਹੀਂ ਬਣੀ, ਸਿਰਫ ਇੰਨਾ ਕੀ ਪਤਾ ਵੀ ਹਾਂ ਜਿਹੜੀ ਇਹ ਘੋੜੀ ਦੀ ਕਬਰ ਹੈ, ਸਿਰਫ ਵੱਟੇ ਬੁੱਟੇ ਜੇ ਪਏ ਨੇ। ਤੇ ਉਧਰ ਜਿਹੜੀ ਡੋਗਰ ਦੀ ਕਬਰ ਹੈ ਉਹ ਵੀ ਜਿਹੜੀ ਇਸ ਤਰ੍ਹਾਂ ਹੀ ਪਈ ਹੈ ਬਿਲਕੁਲ। ਹਰਿਆਊ ਪਿੰਡ ਸੀ ਜਿਹੜਾ ਡੋਗਰ ਦਾ, ਜਿਉਣੇ ਮੋੜ ਦਾ ਜਿਹੜਾ ਪਿੰਡ ਸੀ ਮੌੜ। ਤੇ ਆਪਾਂ ਬਚਪਨ ਤੋਂ ਜਿਹੜੀਆਂ ਕਹਾਣੀਆਂ ਕਾਫੀ ਪੜ੍ਹਦੇ ਆਏ ਆ। ਮੈਂ ਸਟਾ- ਅ, ਸੜਕ ਵਾਲੇ ਪਾਸੇ ਤੁਹਾਨੂੰ ਦਿਖਾਣਾ, ਉਹ ਜਿਹੜੀ ਸਾਹਮਣੇ ਡੋਗਰ ਦੀ ਸਮਾਧ ਬਣੀ ਹੋਈ ਹੈ, ਉਸ ਥਾਂ ਤੇ ਜਿਹੜਾ ਡੋਗਰ ਨੂੰ ਮਾਰਿਆ ਗਿਆ ਸੀ। ਤੇ ਮੈਂ ਪਿੰਡ ਦੇ ਲੋਕਾਂ ਨਾਲ ਜਿਹੜੀ ਤੁਹਾਡੀ ਗੱਲਬਾਤ ਕਰਾਉਣਾ। ਇਹ ਪਿੰਡ ਵਿੱਚੋਂ ਸਭ ਤੋਂ ਵੱਡੀ ਉਮਰ ਦਾ ਬਜ਼ੁਰਗ ਹੈ, ਇਹਨਾਂ ਨੇ ਜਿਹੜੀਆਂ ਇਹ ਕਹਾਣੀਆਂ ਸਾਰੀਆਂ ਹਕੀਕੀ ਦੇਖੀਆਂ ਹੋਈਆਂ ਨੇ। ਆਪਾਂ ਇਹ ਬਜ਼ੁਰਗ ਤੋਂ ਪੁੱਛਦੇ ਹਾਂ ਵੀ ਅਸਲ ਵਿੱਚ ਜਿਉਣੇ ਮੋੜ ਤੇ ਜਿਹੜਾ ਡੋਗਰ ਦਾ ਵਾਕਿਆ ਵੀ ਕੀ ਸੀਗਾ ਹੈ ਨਾ, ਕੀ ਗੱਲਬਾਤ ਸੀ ਸਾਰੀ।
ਉਹ ਫਿਰ ਇੱਥੇ ਆ ਗਿਆ, ਉਰੇ ਇਹਦੀ ਚੜਾਈ ਸੀ ਡੋਗਰ ਦੀ।
ਡੋਗਰ ਦੀ ਹਰਿਆਊ ਦਾ ਸੀ ਡੋਗਰ?
ਡੋਗਰ ਹਰਿਆਊ ਦਾ ਸੀ, ਬਣਾਤਾ ਇਹਨਾਂ ਨੇ ਡਸਕੇ ਉਹ ਬਣਾਈਆਂ ਰੀਲਾਂ ਜੀਆਂ।
ਡਸਕੇ ਦਾ ਜੀ। ਠੀਕ ਹੈ ਜੀ।
ਚੱਲ ਭਾਈ ਆ ਗਿਆ, ਇਹਦੇ ਕੋਲ ਰਹਿਣ ਲੱਗ ਗਿਆ।
ਇਹਨੇ ਪੱਗ ਵਟਾ ਲਈ ਉਹਦੇ ਨਾਲ।
ਅੱਛਾ ਜੀ।
ਪੱਗ ਵਟਾ ਲਈ। ਹੁਣ ਬਾਹਰ ਫਿਰਦੇ ਬੰਦੇ ਨੂੰ ਪੈਸਿਆਂ ਬਿਨਾਂ ਤਾਂ ਫਰਦਾ ਨਹੀਂ।
ਬਿਲਕੁਲ ਜੀ, ਬਿਲਕੁਲ।
ਇੱਕ ਇਹਦੇ ਨਾਲ ਬੰਮਣ ਦੀ ਫਨੇੜੇ ਐਸਾ ਬਜਾਲ ਲਈ ਖੜਾਲ ਦਾ।
ਅੱਛਾ ਜੀ, ਅਕਬਰਪੁਰ ਖੜਾਲ ਦਾ ਜੀ?
ਫੰਮਣ ਫੰਮਣ ਉਹ ਅਕਬਰ ਖੜਾਲ ਦਾ।
ਠੀਕ ਹੈ ਜੀ।
ਉਹ ਫੰਮਣ ਨੂੰ ਕਹਿੰਦਾ, ਫੰਮਣਾ ਕਿਤੋਂ ਕੋਈ ਕਰੀਏ ਹੀਲਾ।
ਅੱਛਾ ਜੀ।
ਨਾ ਨਾ ਵੀ ਲੁੱਟ ਲੈਂਦੇ, ਕਹਿੰਦਾ ਜ਼ਿਆਦਾ ਭਵਾਨੀ ਦਾ ਡਾਕਾ ਮਾਰਿਆ ਇਹਨਾਂ ਨੇ ਬਾਣੀਏ ਤੋਂ, ਬਾਣੀਆਂ ਕੋਲ ਹੀ ਪੈਸੇ ਹੁੰਦੇ।
ਠੀਕ ਹੈ ਜੀ।
ਉੱਥੋਂ ਫਿਰ ਇਹਨਾਂ ਨੇ
ਕਿਸਨੇ ਨੇ ਮਾਰਿਆ ਸੀ ਡਾਕਾ ਉਹ?
ਕਿਸਨਿਆਂ ਨੇ ਮਾਰਿਆ ਸੀ, ਨਾਲ ਹੀ ਫੰਮਣ ਦੇ।
ਅੱਛਾ, ਨਾਲ ਫੰਮਣ ਸੀ।
ਉੱਥੇ ਡਾਕਾ ਮਾਰ ਕੇ ਇਹਨਾਂ ਨੇ ਬਾਣੀਏ ਦੇ ਉਥੋਂ ਪੰਜ ਪੰਜ ਮਣ ਤਾਂ ਮਲਕਾਂ ਦੇ ਲੱਦ ਲਏ ਰੁਪਈਏ।
ਅੱਛਾ ਜੀ।
ਜਿਹੜਾ ਸੋਨਾ ਚਾਂਦੀ ਸਾਰਾ ਉਹ ਲੱਦ ਲਿਆ।
ਠੀਕ ਹੈ ਜੀ।
ਲਿਆ ਕੇ ਫੰਮਣ ਦੇ ਘਰੇ ਡੇਗਤਾ।
ਅੱਛਾ, ਫੰਮਣ ਦੇ ਘਰੇ ਡੇਗਤਾ ਜੀ।
ਹਾਂ, ਉਹ ਕਿਸ ਤਰ੍ਹਾਂ ਕਹਿੰਦਾ ਕਹਿੰਦਾ ਫੰਮਣਾ, ਇਹ ਆਪਣਾ ਮਾਲ ਫੜਿਆ ਗਿਆ।
ਹਾਂਜੀ। ਅੱਛਾ ਜੀ।
ਇਹ ਮਾਲ ਨਾਲੇ ਤਾਂ ਆਪਾਂ ਨੂੰ ਕੈਦ ਹੋਊਗੀ, ਨਾਲੇ ਮਾਲ ਨਹੀਂ ਮਿਲਣਾ।
ਠੀਕ ਹੈ ਜੀ।
ਕਹਿੰਦਾ ਵੀ ਜੇ ਕਿਸੇ ਤਕੜੇ ਬੰਦੇ ਦੇ ਡੇਗ ਦਈਏ, ਅੱਧਾ ਉਹ ਖਾ ਲੂ, ਅੱਧਾ ਆਪਾਂ ਨੂੰ ਛੁਡਾ ਲੂ।
ਠੀਕ ਹੈ ਜੀ।
ਕਹਿੰਦਾ ਐਂ ਕਰ ਲੈ, ਫਿਰ ਲਿਆ ਕੇ ਡੇਗਤਾ ਡੋਗਰ ਦੇ।
ਡੋਗਰ ਦੇ ਜੀ, ਹਰਿਆਊ।
ਉਹਨੇ ਆਪਣੀ ਮਾਂ ਨੂੰ ਚੁਕਾਤਾ, ਡੋਗਰ ਵੀ ਬੜਾ ਤਕੜਾ ਸੀ ਨਾ।
ਅੱਛਾ ਜੀ।
ਉਹ ਪਾਸੇ ਤਾਂ ਜ਼ਮੀਨ ਪਈ ਸੀ।
ਠੀਕ ਹੈ ਜੀ।
ਅੱਛਾ ਜੀ, ਉੱਥੇ ਡੇਗਤਾ। ਉਹ ਮਾਂ ਨੂੰ ਜਗਾਦਾ, ਜੇ ਲੋੜ ਪਈ ਭਾਈ ਸਾਨੂੰ ਦੇ ਦੀ।
ਠੀਕ ਹੈ ਜੀ।
ਨਹੀਂ ਰੱਖੀ ਫਿਰ ਆਪਾਂ ਮਾਲ ਮਾਲ ਦਾ ਕੋਈ ਥੋੜਾ ਨਹੀਂ।
ਅੱਛਾ ਜੀ।
ਉਹ ਕਿਤੇ ਲੋੜ ਪੈ ਗਈ, ਆ ਜਾ, ਕਹਿੰਦਾ ਤੈਨੂੰ ਕਿਉਂ ਨਾ ਮੈਂ ਦਬਾ ਕੇ ਲਿਆਵਾਂ ਪੈਸੇ ਬਾਈ।
ਠੀਕ ਹੈ ਜੀ।
ਉਹ ਨਾਲ ਆ ਗਿਆ, ਉਹ ਤਾਂ ਝੇਡਾ ਕਰੀ ਗਿਆ।
ਅੱਛਾ ਜੀ।
ਜਿਹਨੂੰ ਜਿਹਨੂੰ ਦਿੱਤੇ ਨੂੰ ਤੋਂ ਲੈ ਲੈ, ਜਿਹਨੂੰ ਦਿੱਤੇ ਨੂੰ ਤੋਂ ਲੈ ਲੈ।
ਠੀਕ ਹੈ ਜੀ।
ਉਹ ਫਿਰ ਉਹ ਜਦੋਂ ਪਰਾਂ ਉਰਾਂ ਗਿਆ, ਉਹਦੀ ਤੀਵੀਂ ਨੇ ਕਹਿਤਾ ਵੀ ਬੇਈਮਾਨ ਹੋ ਰਿਹਾ, ਤੂੰ ਵਗ ਜਾ।
ਅੱਛਾ ਜੀ।
ਉਹ ਕਹਿੰਦਾ ਤੂੰ ਮੇਰੇ ਹੱਥ ਨਾ ਲਾਈਂ, ਜੇ ਮੈਨੂੰ ਮਾਰ ਦੂੰ ਮੈਂ ਤਾਂ ਫੁਰਗਾ ਨੂੰ ਜਾਊਂ।
ਅੱਛਾ ਜੀ।
ਚੱਲ ਭਾਈ, ਉਹ ਮਾਲ ਨਹੀਂ ਉਹਨੂੰ ਦਿੱਤਾ, ਨਹੀਂ ਮਾਲ ਦਿੱਤਾ, ਉਹ ਵਗ ਗਿਆ ਮੁੜ ਕੇ।
ਠੀਕ ਹੈ ਜੀ।
ਮੁੜੇ ਤੋਂ ਬਾਅਦ ਫਿਰ ਉਹਨੇ ਇੱਥੇ ਲੌਂਗੋਵਾਲ ਪਿੰਡ ਵੱਡਾ, ਉੱਥੇ ਤੀਆਂ ਤੂਆਂ ਲੁੱਟੀਆਂ।
ਠੀਕ ਹੈ ਜੀ।
ਤੀਆਂ ਲੁੱਟ ਕੇ ਤੜਕੇ ਦਸ ਕੁ ਵਜੇ, ਰਫਾ ਦਾ ਮਹੀਨਾ ਸੀ।
ਹਾਂਜੀ।
ਸਾਡੇ ਇੱਥੇ ਇੱਕ ਚਾਰ ਬੈੱਡਾਂ ਵਾਲਾ ਖੂਹ ਸੀ।
ਅੱਛਾ ਜੀ।
ਉਹ ਜਿਹਨੇ ਪਿੰਡ ਬੰਨਿਆ ਤੇ ਉਹਦਾ ਲਾਇਆ ਸੀ।
ਠੀਕ ਹੈ ਜੀ।
ਉਹ ਖੂਹ ਤੇ ਮੰਜੇ ਹੁੰਦੇ ਨਾਲੇ ਰਾਈਆਂ ਦੇ, ਰੰਗੜਾਂ ਦੇ, ਉੱਥੇ ਲੋਕ ਬਹਿੰਦੇ।
ਠੀਕ ਹੈ ਜੀ।
ਉਹ ਆਪਦੀ ਸੱਸ ਦੀ ਬਾਹਲੀ ਚੌੜੀ।
ਅੱਛਾ ਜੀ।
ਮਹਿਮਨ ਤਾਂ ਆਪਦੇ ਘਰੋਂ ਨਿਕਲਿਆ।
ਅੱਛਾ ਜੀ।
ਉਹ ਫਿਰ ਘੋੜੀ ਦਾ ਲਗਾਮ ਮੋਢੇ ਪਾਈ ਜਾਂਦਾ, ਗਾਹਾਂ ਉਹਨੇ ਕਿਹਾ ਵੀ ਆ ਜਾਂਦਾ ਏਦਾਂ।
ਠੀਕ ਹੈ ਜੀ।
ਉਹ ਭਾਈ, ਉਹ ਭਾਈ, ਤੂੰ ਹਰਖ ਗਿਆ ਹੈਂ, ਉੱਥੇ ਬੈਠੇਗਾ ਹੁਣ ਖੂਹ ਤੇ?
ਅੱਛਾ ਜੀ।
ਆ ਜਾ, ਆਪਣੇ ਘਰੇ ਬੈਠਾਂਗੇ।
ਠੀਕ ਹੈ ਜੀ।
ਜੱਟ ਬੌਲੇ ਹੁੰਦਾ, ਪਾ ਕੇ ਜੱਫੀ ਘਰੇ ਲੈ ਗਿਆ।
ਅੱਛਾ ਜੀ।
ਘਰੇ ਲਿਜਾ ਕੇ ਮੁਰਗਾ ਬਣਾਉਣ ਲੱਗ ਗਏ, ਮੁਰਗਾ ਬਣਾਉਣ ਲੱਗ ਗਏ। ਦਾਰੂ ਦੀ ਬੋਤਲ ਬਾਹਲੀ ਚੰਗੀ ਧਰਤੀ ਪੱਟ ਤੇ।
ਠੀਕ ਹੈ ਜੀ।
ਪੀ ਗਿਆ ਤੂੰ ਆਪ ਥੋੜੀ ਉਹਨੂੰ ਵੱਧ, ਆਪ ਥੋੜੀ ਉਹਨੂੰ ਵੱਧ।
ਅੱਛਾ ਜੀ।
ਉਹ ਭੁੱਖਾ ਸੀ ਰਾਤ ਦਾ, ਰੋਟੀ ਨਹੀਂ ਖਾਧੀ, ਸ਼ਰਾਬੀ ਦੀ ਦਾਰੂ ਵੱਧ ਚੜ ਗਈ।
ਠੀਕ ਹੈ ਜੀ।
ਵੱਧ ਚੜ ਗਈ, ਪੈ ਗਿਆ।
ਅੱਛਾ ਜੀ।
ਖੋਲ ਕੇ ਰੱਸੇ ਭੈਣ ਦੇ ਯਾਰ ਨੇ ਮੈਂ ਫਾਂਦੇ ਫੰਗਲ ਪੈਰਾਂ ਨੂੰ ਲਾਤੇ, ਹੱਥਾਂ ਨੂੰ ਲਾਤੇ।
ਅੱਛਾ ਜੀ।
ਬੰਦੂਕ ਐ ਧਰਤੀ ਸਾਹਮਣੇ ਬੰਦੂਕ ਚੱਕ ਲਈ।
ਠੀਕ ਹੈ ਜੀ।
ਇੱਥੇ ਬੁਢਲਾਡੇ ਰਪਟ ਪਈ ਐ ਉਹ।
ਹਾਂ ਹਾਂ। ਬੁਢਲਾਡੇ।
ਬੁਢਲਾਡੇ ਜਾ ਕੇ ਜਦੋਂ ਰਪਟ ਪਈ ਆ, ਉੱਥੇ ਗਿਆ ਰੋਡੂ ਨਾਇਬ ਸੀ ਉੱਥੇ।
ਠੀਕ ਹੈ ਜੀ।
ਚੱਲ ਕਹਿੰਦਾ ਤੈਨੂੰ ਫੜਾਵਾਂ ਕਿਸਨਾ।
ਅੱਛਾ ਜੀ।
ਕਹਿੰਦਾ ਜ਼ਿਆਦਾ ਲਿਆ ਕੇ ਮਾਰੀ ਠੋਕਰ, ਝਾਂਕਿਆ, ਕਹਿੰਦਾ ਪਾਏ ਜੋ ਤਾਂ ਪੰਜਾਹ ਜੇ ਪੈਸਿਆਂ ਦੀ ਲੋੜ ਸੀ।
ਹਾਂਜੀ।
ਤੂੰ ਮੈਥੋਂ ਲੈ ਲੈਂਦਾ, ਮੇਰੇ ਨੂੰ ਮਿਲ ਲੈਂਦਾ।
ਠੀਕ ਹੈ ਜੀ।
ਕਹਿੰਦਾ ਮਿਲਿਆ ਹੋਇਆ ਤੈਨੂੰ।
ਅੱਛਾ।
ਉਹ ਕਹਿੰਦਾ ਲੈ ਵੀ ਐਮ ਦਾ ਫੋਨ ਲਾ, ਮੇਰੀ ਗੱਲ ਇਹ ਤਾਂ ਆ ਗਿਆ ਮੈਂ ਜਿਉਂਦਾ।
ਅੱਛਾ ਜੀ।
ਫਿਰ ਤਾਂ ਮੈਂ ਤੈਨੂੰ ਦੱਸ ਦੂੰਗਾ।
ਠੀਕ ਹੈ ਜੀ।
ਨਹੀਂ ਜੇ ਚੜ ਚੜ ਗਿਆ ਗੱਡੀ ਤੇ ਚੜ ਗਿਆ, ਫਿਰ ਇਹਨਾਂ ਨੇ ਕਾਲੇ ਪਾਣੀ ਭੇਜਤਾ ਸੀ।
ਹਾਂਜੀ, ਉਦੋਂ ਬਾਅਦ ਜਿਉਣੇ ਮੋੜ ਨੇ ਬਦਲਾ ਲਿਆ ਸੀ।
ਹਾਂ, ਜਿਉਣੇ ਮੋੜ ਨੇ ਬਦਲਾ ਲੈ ਲਿਆ। ਇਹ ਪਹਿਲਾਂ ਜਿਉਣੇ ਨੇ ਗੋਲੀ ਚਲਾਈ ਆ, ਜਦੋਂ ਉਹਨੇ ਚਿੱਠੀ ਪਾਈ ਆ ਨਾ।
ਅੱਛਾ ਜੀ।
ਫਿਰ ਇਹਦਾ ਫੰਮਣ ਦੀ ਇੱਕ ਇਹ ਅੰਗਰੇਜ਼ ਬਾਹਰ ਤਾਂ ਭੇਜਦੇ ਵੀ ਸਾਥੋਂ ਮੁਲਕ ਟੁੱਟਦਾ, ਰਾਜ ਸਾਡਾ ਕਾਮਯਾਬ ਹੋ ਜੂ।
ਠੀਕ ਹੈ ਜੀ।
ਉਹ ਜਦੋਂ ਫ- ਫੰਮਣ ਗਿਆ ਉੱਥੇ, ਕਮਾਨ ਦਾ ਤੀ ਸਿਆਣ ਲਿਆ।
ਠੀਕ ਹੈ ਜੀ।
ਉਹ ਗੱਲੀ ਬਾਤੀ ਹੋ ਗਈ, ਕਹਿੰਦਾ ਹੁਣ ਆਪਣੇ ਕ- ਕੌਣ ਆ ਆਪਣੇ ਪਿੰਡਾਂ 'ਚ ਬਦਮਾਸ਼ ਆ?
ਅੱਛਾ ਜੀ।
ਕਹਿੰਦਾ ਬਾਈ ਜਿਉਣਾ ਹੈ ਕਮਾਉਣਾ ਨਾ।
ਠੀਕ ਹੈ ਜੀ।
ਕਹਿੰਦਾ ਐ ਕਰੀ ਫੰਮਣਾ, ਤੇਰੀ ਕੈਦ ਘੱਟ ਹੈ ਭਾਈ।
ਹਾਂਜੀ।
ਜੇ ਤੂੰ ਜਾਵੇਂਗਾ ਮੈਨੂੰ ਮਿਲ ਕੇ ਜਾਈਂ।
ਠੀਕ ਹੈ ਜੀ।
ਉਹ ਜਦੋਂ ਥੋੜੇ ਦਿਨ ਰਹਿ ਗਏ, ਜਿੰਨੀ ਕੁ ਕੈਦ ਹੁੰਦੀ ਉਨੀ ਕੱਟ ਕੇ ਫਿਰ ਉਰਾ ਭੇਜ ਦਿੰਦੇ।
ਠੀਕ ਹੈ ਜੀ।
ਉਹ ਕਹਿੰਦਾ ਮੈਂ ਬਾਈ ਜਾਊਂਗਾ ਹੁਣ ਇੱਕ ਦੋ ਦਿਨਾਂ 'ਚ। ਉਹਨੇ ਫਿਰ ਚਿੱਠੀ ਲਿਖਤੀ।
ਠੀਕ ਹੈ ਜੀ।
ਵੀ ਮੇਰਾ ਭਾਈ ਆ ਜਿਹੜਾ ਡੋਗਰ ਦਾ ਫਿਰ ਵੱਡਾ।
ਅੱਛਾ ਜੀ।
ਇਹ ਤਾਂ ਮਾਲ ਖਾ ਗਿਆ, ਜੇ ਮਾਲ ਖਾ ਜਾਂਦਾ ਫੜਾਉਂਦਾ ਨਾ।
ਠੀਕ ਹੈ ਜੀ।
ਚੱਲ ਭਾਈ ਉਹਨੇ ਚਿੱਠੀ ਦੇ ਹੀ ਉਹਨੂੰ ਉਰੇ ਗਿਆ, ਇਹ ਇੱਥੇ ਮਿਲਿਆ ਨਹੀਂ ਮੌੜੀਆਂ ਨੂੰ।
ਅੱਛਾ ਜੀ।
ਮੌੜਾਂ ਤੋਂ ਫਿਰ ਪਤਾ ਲਿਆ ਵੀ ਕਿੱਥੇ ਆ ਗਏ। ਹਾਂ, ਫੜਾਏ ਦੇ ਜੰਗਲਾਂ 'ਚ ਰਹਿੰਦੇ ਦਾਤੇ ਵਾਲੇ ਕੋਲ।
ਅੱਛਾ ਜੀ।
ਉੱਥੇ ਪਾਂਡੋ ਵੀ ਰਹੇ, ਉੱਧਰ ਵਗ ਗਿਆ, ਉੱਥੇ ਰਿਹਾ ਦੋ ਚਾਰ ਦਿਨ, ਫਿਰ ਹੌਲੀ ਹੌਲੀ ਪਤਾ ਲੱਗ ਗਿਆ, ਉੱਥੇ ਚਿੱਠੀ ਦੇ ਗਿਆ।
ਠੀਕ ਹੈ ਜੀ।
ਇਹ ਜਦੋਂ ਪਤਾ ਪਾ ਚਿੱਠੀ ਤੋਂ ਪ- ਪਤਾ ਲੱਗਿਆ, ਉਦੋਂ ਫਿਰ ਇਹ ਇੱਥੇ ਆਪਣੇ ਗਾਗੇ ਜਿਹੜੀ ਆ ਗਿਆ ਸੀ ਬੰਦੇ ਲੈ ਕੇ।
ਠੀਕ ਹੈ ਜੀ।
ਜਿਉਣਾ ਮੌੜਾਂ ਤੋਂ ਵੀ ਡੋਗਰ ਨੂੰ ਮਾਰੂੰਗਾ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਕਿ ਗਾਗੇ ਚੀਜ਼ ਸੀ ਬਹੁਤ ਤਕੜੀ।
ਹਾਂਜੀ।
ਇਹ ਤੇ ਬਹੁਤ ਤੇ ਮੈਂ ਦੇਖਿਆ, ਮੈਂ ਗਾਗੇ ਹੀ ਵਿਆਹਿਆ ਸੀ।
ਠੀਕ ਹੈ ਜੀ।
ਅੱਛਾ ਜੀ, ਕਈ ਫੜਾਂ ਤਾਂ ਘੋੜੇ ਬੰਨ੍ਹਤੇ, ਦੂਏ ਹੀ ਫਿਰ ਆਹ ਸ਼ਰਾਬ ਪੀਣ ਲੱਗੇ।
ਅੱਛਾ ਜੀ।
ਇੱਕ ਬਾਣੀਆ ਆਇਆ ਡੰਡੀ ਲਦਾਲ ਕਨੀ।
ਠੀਕ ਹੈ ਜੀ।
ਕਹਿੰਦਾ ਉਹ ਉਹ ਬੰਦੇ ਨੂੰ ਬੁਲਾ ਕੇ ਲਿਆਓ ਜਾਣਾ ਕਹਿੰਦਾ।
ਅੱਛਾ ਜੀ।
ਬੁਲਾ ਲਿਆਂਦਾ, ਫਿਰ ਤਾਂ ਦਾਰੂ ਪੀ ਲੈ। ਨਾ ਜੀ, ਮੈਂ ਤਾਂ ਕਦੇ ਪੀਤੀ ਨੀ। ਇੱਕ ਘਬਰਾਉਂਦਾ ਕਿਉਂ ਹੈ, ਡਰਦਾ ਕਿਉਂ ਹੈ?
ਹਾਂਜੀ।
ਇੱਕ ਮਸ਼ਹੂਰ ਬੰਦੇ ਨੂੰ ਦੁਨੀਆ ਜਾਣਦੀ ਆ, ਕਿਤੇ ਅਹਿਮਦ ਨਹੀਂ ਦੇਖਿਆ?
ਅੱਛਾ ਜੀ।
ਅਹਿਮਦ ਕਹਿੰਦਾ ਬੈਠਾ ਰੰਗੜਾਂ ਦੀ ਮਸੀਤ ਚ ਲਦਾਲ, ਅੱਧੇ ਰੰਗੜ ਤੇ ਉਰੇ ਅੱਧੇ ਜੱਟ ਦੇ।
ਅੱਛਾ ਜੀ। ਡੋਗਰ ਦਾ ਨਾਮ ਅਹਿਮਦ ਡੋਗਰ ਸੀ ਨਾ ਜੀ?
ਹੈਂ?
ਅਹਿਮਦ ਡੋਗਰ ਸੀ ਡੋਗਰ ਦਾ ਨਾਮ।
ਹਾਂ, ਅਹਿਮਦ।
ਠੀਕ ਹੈ ਜੀ।
ਉਹ ਜਦੋਂ ਕਹਿੰਦਾ ਐਂ ਕਰੋ, ਮੈਨੂੰ ਮਾਰੇ ਚਾਹੇ ਮੈਂ ਮਾਰਾਂ, ਤੁਸੀਂ ਗੋਲੀ ਨਹੀਂ ਚਲਾਉਣੀ।
ਠੀਕ ਹੈ ਜੀ।
ਮਸਾਲੇ ਦਾ ਰਫਲਾਂ ਹੁੰਦੀਆਂ।
ਟੋਪੀ ਟਿਕਦੀ ਉੱਤੇ, ਵਿੱਚ ਬਰੂਦ ਪੈਂਦਾ, ਉਹਨੂੰ ਠੋਕੀਆਂ ਜਾਂਦੀਆਂ ਗਜ ਨਾਲ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਫਿਰ ਉਹ ਟੋਪੀ ਵੀ ਔਖਦੀ ਹੁੰਦੀ ਮਸਾਲੇ ਦੀ, ਕਹਾਂ ਜਿੱਥੇ ਟਿਕਦੀ ਉਹ ਥੋਥਾ ਹੁੰਦਾ ਹੈ ਵਿੱਚ ਦੀ, ਉਹਦੇ ਅੱਗ ਗਾਹਾਂ ਬਰੂਦ ਨੂੰ ਲੱਗਦੀ।
ਠੀਕ ਹੈ ਜੀ।
ਉਹ ਜੀ ਗਰਮ ਹੋਏ ਨੇ, ਫੈਰ ਮਾਰਿਆ, ਫੈਰ ਵੱਜਾ ਮਸੀਤ 'ਚ।
ਅੱਛਾ ਜੀ।
ਲਾਲਾ ਲਾਲਾ ਹੋ ਗਈ, ਰਫਲਾਂ ਉਹਨਾਂ ਕੋਲੇ ਵੀ ਦੀਆਂ।
ਠੀਕ ਹੈ ਜੀ।
ਪਿਛਾਂਹ ਹਟ ਗਈ। ਫਿਰ ਸੱਤ ਮਹੀਨੇ ਉਹ ਬਾਅਦ ਮਾਰਿਆ, ਸੱਤ ਮਹੀਨੇ ਇੱਧਰ ਆਇਆ ਹੀ ਨਹੀਂ ਉਹ।
ਹਾਂਜੀ।
ਉਹਨੂੰ ਐਂ ਹੋ ਗਿਆ ਵੀ ਮਰ ਮੁਰ ਗਿਆ ਹੋਊਗਾ ਕਿਤੇ।
ਜਿਉਣਾ ਜੀ। ਅੱਛਾ, ਜਿਉਣਾ ਸੱਤ ਮਹੀਨੇ ਬਾਅਦ ਇੱਧਰ ਆਇਆ ਜੀ ਫਿਰ?
ਸੱਤ ਮਹੀਨਿਆਂ ਸੱਤ ਮਹੀਨਿਆਂ ਬਾਅਦ ਫਿਰ ਉਹਨਾਂ ਨੇ ਪੁਲਿਸ ਵਰਦੀਆਂ ਪਾ ਕੇ ਥਾਣੇਦਾਰ ਬਣ ਕੇ ਕਹਿੰਦਾ ਲੈ ਵੀ ਐਂ ਕਰੋ, ਮੈਂ ਜਾ ਕੇ ਡੋਗਰ ਨੂੰ ਛੇੜਦਾ ਘਰੇ, ਇਹ ਤਾਂ ਉਹ ਆ ਗਿਆ ਫੱਥ 'ਚ, ਫਿਰ ਤਾਂ ਸਾਡਾ ਫੈਸਲਾ ਹੋ ਜਾਊ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਜੇ ਉਹ ਨਾ ਨਿਕਲਿਆ ਤੁਸੀਂ ਮਗਰ ਮੈਂ ਇਹਨਾਂ ਨੇ ਅੱਡ ਕਰ ਲਈ ਦੋ ਦੇ ਦੇ ਵਿਚਾਲੇ ਇੱਕ ਟਿੱਬਾ ਸੀ ਵੀ ਉਸ ਟਿੱਬੇ ਦਾ ਮੈਂ ਖੜੂੰਗਾ, ਤੁਸੀਂ ਕਹਿ ਦਿਓ ਵੀ ਆ ਜਾਓ ਹੁਣ ਫੜ ਲਿਆ ਜਾਂ ਉਹਦੇ ਪਾਲੀ ਤਾਂ ਪੁਲਿਸ ਹੈ।
ਅੱਛਾ ਜੀ। ਠੀਕ ਹੈ ਜੀ। ਹਾਂਜੀ।
ਉਹਨੇ ਕੀ ਕਰਿਆ ਬਈ, ਅੱਗੇ ਦਾ ਘੋੜੀ ਹੋਰ ਤੇ ਚੜਦਾ ਸੀ।
ਅੱਛਾ ਜੀ।
ਡੋਗਰ 'ਚ ਭਾਰ ਸੀ ਸਾਢੇ ਸੱਤ ਮਣ,
ਅੱਛਾ ਜੀ, ਸਾਢੇ ਸੱਤ ਮਣ।
ਸਾਢੇ ਸੱਤ ਮਣ ਪੱਕਾ।
ਠੀਕ ਹੈ ਜੀ।
ਕਿਉਂ ਖਾਂਦੇ ਤੇ ਵਿਹਲਾ ਉਹ ਖਾਣ ਪਾਣ ਚੰਗਾ ਸੀ।
ਬਿਲਕੁਲ ਜੀ।
ਸੱਤ ਸੱਤ ਅੱਠ ਨੌ ਨੌ ਫੁੱਟ ਦੇ ਬੰਦੇ ਅੱਠ ਅੱਠ ਦੇ ਤਾਂ ਮੈਂ ਦੇਖੇ ਨੀ ਯਾਰ।
ਅੱਛਾ ਜੀ, ਹਾਂ, ਪਹਿਲਾਂ ਹੁੰਦੇ ਸੀ ਜੀ।
ਹਾਂ ਅੱਛਾ ਜੀ, ਘੋੜੀ ਤੇ ਚੜ ਗਿਆ।
ਹਾਂਜੀ।
ਉਹ ਘੋੜੀ ਜਦੋਂ ਘੋੜੀ ਤੇ ਨਾ ਚੜੀਏ, ਕਿੱਡੀ ਤਕੜੀ ਹੋਵੇ ਤੇ ਗਿੱਟਿਆਂ ਦੇ ਵਿੱਚ ਚਰਬੀ ਹੁੰਦੀ ਹੈ।
ਠੀਕ ਹੈ ਜੀ।
ਉਹ ਜਦੋਂ ਭਜਾਉਂਦੇ ਆ ਗਰਮ ਹੋ ਕੇ ਐਂ ਗਿੱਟੇ ਡਿੱਗ ਪੈਂਦੇ ਆ।
ਹਾਂਜੀ।
ਚੜ ਕੇ ਉਹਨਾਂ ਦਵੱਲੀ ਉਹਨੇ ਰੱਤਾ ਉਦੋਂ ਸੀ ਨਹੀਂ, ਮਗਰ ਸੱਠ ਸੱਤਰ ਉਹਦੇ ਤਾਏ ਚਾਚੇ ਫਾਦਰ ਦੀਨ ਬਾਦਰ ਦੀਨ ਚੜ ਕੇ ਲੈ ਕੇ ਖੁੰਡੇ ਡਾਂਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਮੂਹਰੇ ਘੋੜੀਆਂ ਉਹਨਾਂ ਨੇ ਮਗਰ ਘੋੜੀਆਂ ਲਾ ਲਈਆਂ ਪੁਲਿਸ ਵਾਲਿਆਂ ਨੇ।
ਅੱਛਾ ਜੀ।
ਇੱਥੇ ਇੱਕ ਬੁੜੀ ਸੀ ਸਾਡੀ ਔਰ ਰਾਈਆਂ ਦੀ, ਉਹ ਪੈਂਦੀ ਉਹ ਚਰਖਾ ਕਰਦੀ ਸੀ।
ਹਾਂਜੀ। ਹਾਂਜੀ।
ਮੂਹਰੇ ਜਾਂਦਾ ਉਹ ਹਟੜੀ ਛੋੜ ਗਿਆ ਛੋੜ ਗਿਆ ਬੰਜਾਰਾ ਸ਼ਬਦ ਲਾਉਂਦਾ।
ਅੱਛਾ ਜੀ।
ਬਾਬੇ ਮੌਤ ਜਾ ਲੈ ਗਈ ਖਿੱਚ ਕੇ ਉੱਥੇ, ਖਿੱਚ ਕੇ ਲੈ ਗਈ।
ਠੀਕ ਹੈ ਜੀ।
ਜਦੋਂ ਤੇ ਸਾਹਮਣੇ ਆਇਆ, ਕਹਿੰਦੇ ਲੈ ਵੀ ਆ ਆ ਗਿਆ। ਜਿਉਣਾ ਕਹਿੰਦਾ ਉਹ ਯਾਰ ਮਾਰ ਕਰਨ ਵਾਲਾ ਬਾਹਰ ਕਰ।
ਅੱਛਾ ਜੀ।
ਜਦੋਂ ਫਿਰ ਮੌਤ ਆ ਜਾਏ ਉਹ ਤਾਂ ਕੁਛ ਨਹੀਂ ਚੱਲਦਾ। ਉਹਨੇ ਸੱਜੀ ਨਾਲ ਚੱਕ ਕੇ ਜਦੋਂ ਸਿੱਧੀ ਕਰੀ ਮਿਸ ਹੋ ਗਈ।
ਮਿਸ ਹੋ ਗਈ।
ਫਿਰ ਖੱਬੀ ਦੀ ਮਾਰ ਵੱਧ ਹੁੰਦੀ ਹੈ।
ਹਾਂਜੀ।
ਜਦੋਂ ਉਹਨੇ ਖੱਬੀ ਚੱਕੀ ਉਹ ਵੀ ਮਿਸ ਹੋ ਗਈ।
ਉਹ ਵੀ ਮਿਸ ਹੋ ਗਈ।
ਹਾਂ ਕਹਿੰਦਾ ਲੈ ਫਿਰ ਹੁਣ ਮੇਰਾ ਵਾਰ ਆਉਂਦਾ ਹੈ। ਉਰੇ ਮਾਰੀ ਉਹਨੇ ਲਗਾਮ ਫੜਿਆ ਤੇ ਗੋਲੀ ਇੱਥੇ ਡੋਗਰ ਦੇ ਆ ਬਾਂਹ ਪੱਟ ਕੇ ਗੋਲੀ ਪਰਾਂ ਲੈ ਗਈ।
ਡੋਗਰ ਦੇ ਜੀ। ਅੱਛਾ ਜੀ।
ਪੜਾਕੇ ਨਾਲ ਘੋੜੀ ਛਾਲ ਮਾਰ ਗਈ ਕਰੀਏ ਤਾਂ ਉਹਦੇ ਲਿਕੜ ਗਏ ਤੇ ਉਹ ਪਹਿਲਾਂ ਉਹਨੇ ਅੱਡੀ ਵੀ ਮਾਰੀ, ਘੋੜੀ ਭੱਜੀ ਨਹੀਂ।
ਠੀਕ ਹੈ ਜੀ।
ਜਦੋਂ ਐਂ ਕਹਾ ਛਾਲ ਮਾਰ ਕੇ ਥੱਲੇ ਡੋਗਰ ਦੀ ਲੱਤ ਆ ਗਈ।
ਅੱਛਾ ਜੀ। ਠੀਕ ਹੈ ਜੀ।
ਜਿਉਣਾ ਲਵੇ ਹੋ ਕੇ ਦੇਖਣ ਲੱਗ ਗਿਆ ਵੀ ਮਰ ਗਿਆ ਕਿ ਨਾ।
ਅੱਛਾ ਜੀ।
ਘੋੜੀ ਛਾਲ ਮਾਰ ਕੇ ਫੇਰ ਖੜੀ ਹੋ ਗਈ ਤੱਤੇ ਕੋ।
ਅੱਛਾ ਜੀ।
ਬੰਦਾ ਪੰਜ ਹਜ਼ਾਰ ਨੇ ਇਧਰੋਂ ਕੱਢ ਕੇ ਨਾ ਆਹ ਮੋਢੇ 'ਚੋਂ ਤਲਵਾਰ ਲੰਘੀ, ਮਾਰੀ ਜਿਉਣੇ ਦੇ ਸਿਰ 'ਚ।
ਹਾਂਜੀ।
ਫਾਰੇ ਦਾ ਵੜ ਗਿਆ ਕੇ ਆ ਵੜ ਕੇ ਬਾਲ ਸਾਰਾ ਪੱਗ।
ਅੱਛਾ ਜੀ, ਜਿਉਣੇ ਦੇ।
ਜਿਉਣੇ ਜਿਉਣੇ ਨੇ ਨਾ ਫਿਰ ਉਹਨੂੰ ਜੱਫੀ ਪਾ ਲਈ, ਜੇ ਦੂਰ ਗਿਆ ਫੇਰ ਮਾਰੂ ਤਕੜਾ ਹੈ।
ਠੀਕ ਹੈ ਜੀ।
ਉਹ ਤਾਂ ਥੱਲੇ ਡੇਗ ਲਿਆ ਜਿਉਣਾ ਦਾ।
ਅੱਛਾ ਜੀ।
ਜਿਉਣਾ ਕਹਿੰਦਾ ਉਹ ਮੈਨੂੰ ਤਾਂ ਦੇ ਚੱਲੇ ਜਤ ਰਿਆ।
ਹੂੰ।
ਚੂੜੇ ਨੇ ਆ ਕੇ ਕਹਿੰਦਾ ਨਾਗਰੇ ਵਾਲੇ ਚੂੜੇ ਨੇ ਬੱਖੀ ਨਾਲ ਆ ਕੇ ਦੱਬਤੀ।
ਅੱਛਾ ਜੀ।
ਇੱਥੇ ਲਾਤੀ, ਫਿਰ ਐਡਾ ਖਰਸਾ ਮੋਗਾ ਫਿਰ ਲਿਟੇ।
ਅੱਛਾ ਜੀ।
ਕੋਈ ਬੰਦਾ ਜਾਂਦਾ ਸੀ ਰਾਏ ਦਾ, ਉਦੋਂ ਫਿਰ ਉਹਨੇ ਅੱਠ ਸੱਤ ਕਿੱਲਿਆਂ ਤੋਂ ਲਿਆ ਕੇ ਫੰਨ ਨਿਚੋੜ ਕੇ ਉਹਦੇ ਮੂੰਹ 'ਚ ਪਾਇਆ।
ਅੱਛਾ ਜੀ।
ਉਹ ਉੱਥੇ ਹੀ ਮਰ ਗਿਆ। ਉਹ ਵਾਗੇ ਦੋਧੜੇ ਨੂੰ
ਠੀਕ। ਰੋਣ ਲੱਗਿਆ।
ਦੋਧੜੇ ਖਾਤੀ ਅੱਗੇ।
ਅੱਛਾ ਜੀ।
ਉਹ ਕਹਿੰਦਾ ਬਈ ਆਪ ਫੜੋ ਕੌਣ ਹੋ ਤੁਸੀਂ? ਕਹਿੰਦਾ ਬਾਬਾ ਮੈਂ ਤਾਂ ਜਿਉਣਾ ਚੰਦੂ ਦੇ ਖੇਤ 'ਚ ਕਹਿੰਦਾ ਮਾਰ ਕੇ ਆਇਆ ਉਹਨੂੰ। ਚਾਹ ਪੀ ਲਿਆ ਜਿਉਣਾ ਮਾਰਿਆ, ਕਹਿੰਦਾ ਉਹ ਮਾਰਿਆ ਐ ਬੰਦਾ।
ਅੱਛਾ ਜੀ।
ਉਹ ਕਹਿੰਦਾ ਖਾ ਕੇ ਬੱਚਾ ਪੈ ਜਾਈਏ, ਮਾਰ ਕੇ ਜਾਈਏ, ਭੱਜ ਵਗ ਜਾ ਬੀਕਾਨੇਰ ਨੂੰ ਰਹਿਣ ਕਸਕਾਲੇ ਹੱਡ।
ਠੀਕ ਹੈ ਜੀ।
ਕਹਿੰਦਾ ਪਹਿਲਾਂ ਨੈਣਾ ਦੇਵੀ ਤੇ ਛੱਤ ਚੜਾ ਗਿਆ। ਛੱਤ ਚੜਾਉਣ ਗਿਆ, ਪੁਲਿਸ ਮਗਰ ਸੀ।
ਹਾਂਜੀ।
ਮੰਦਰ ਤੇ ਚੜ ਗਿਆ।
ਹਾਂਜੀ।
ਛਾਤਰ ਚੜਾਤਾ, ਦੇਗ ਵੰਡਤੀ।
ਹਾਂਜੀ।
ਘੇਰਾ ਪੈ ਗਿਆ। ਕਹਿੰਦਾ ਮਾਤਾ ਹੁਣ ਤੇਰੀ ਗੋਦੀ ਚੋਂ ਖਿੱਚਦੇ ਆ। ਕਹਿੰਦੀ ਮੰਦਰ ਤੋਂ ਛਾਲ ਮਾਰ, ਤੇਰਾ ਕੱਖ ਨਹੀਂ ਵਿਗੜਦਾ, ਮਾਰਨਾ ਜਾਂਗੇ।
ਅੱਛਾ ਜੀ।
ਮੰਦਰ ਤੋਂ ਛਾਲ ਮਾਰ ਕੇ ਐ ਭੱਜ ਗਿਆ ਜਿਵੇਂ ਆਪਣੀ ਸੜਕ ਹੈ।
ਠੀਕ ਹੈ ਜੀ, ਭੱਜ ਗਿਆ ਸੀ।
ਭੱਜ ਗਿਆ ਜੀ। ਉਹ ਜਦੋਂ ਮਗਰ ਮੁੜ ਕੇ ਨਾਲ ਤਾਂ ਹੱਸ ਪਿਆ, ਨਾਲੇ ਚੋਲਾ ਡੇਗਤਾ, ਨਾਲੇ ਰਫਲ ਡੇਗਤੀ, ਆਲੇ ਦੁਆਲੇ ਲੋਕ ਇੱਟਾਂ ਮਾਰਨ ਲੱਗੇ, ਫੜ ਲਿਆ।
ਠੀਕ ਹੈ। ਹਾਂਜੀ। ਠੀਕ। ਅੱਛਾ ਜੀ।
ਬੁਲਾਉਣ ਬੋਲਿਆ ਨਹੀਂ। ਕਹਿੰਦੇ ਤੂੰ ਕਿਸਾ ਫਾਦ ਫੜ ਲਿਆ ਕੋਈ।
ਅੱਛਾ ਜੀ।
ਉਹ ਚੂੜਾ ਪਿੰਡ ਦੇ ਹੀ ਫੜਾਉਂਦਾ ਸੀ ਉਹਨੂੰ।
ਅੱਛਾ ਜੀ।
ਕਹਿੰਦਾ ਮਾਲੀ ਲੈ ਚੱਲਦੇ ਹਾਂ ਆਪਾਂ। ਮਾਲੀ ਨੰਬਰਦਾਰ ਕਹਿੰਦੇ ਇਹ ਕੰਮ ਹੈ ਤਾਂ ਤੁਸੀਂ ਹੋਰ ਫੜ ਲਿਆ ਕੋਈ।
ਠੀਕ ਹੈ ਜੀ।
ਤਿੰਨ ਕੱਕੋ ਤੇ ਉਹਦੀ ਭੈਣ ਤੇ ਜਿਉਣੀ।
ਅੱਛਾ ਜੀ।
ਕਹਿੰਦਾ ਉੱਥੇ ਲੈ ਚੱਲਦੇ ਹਾਂ ਜਿੱਥੇ ਉਹ ਰੋਪੀ ਦਾ ਤਾਂ ਉਹੀ ਹੈ। ਭੈਣ ਚੋਦ ਕੋਈ ਪੈਦਲ ਭੱਜ ਲੈਂਦਾ ਤਾਂ ਜਾ ਕੇ ਉਹਨੂੰ ਕਹਿ ਦਿੰਦਾ ਵੀ ਭਾਈ।